ਬੱਲੇ ਨੀ ਬਿੱਲੇ ਬਿੱਲੇ ਨੈਣਾਂ ਵਾਲੀਏ।
ਓ ਬੱਲੇ ਬੱਲੇ ਬਈ ਬਚੋ ਬਿੱਲੇ ਨੈਣਾਂ ਵਾਲੀ ਤੋਂ, ਬੱਲੇ ਬੱਲੇ ਬਈ ਬਚੋ ਬਿੱਲੇ ਨੈਣਾਂ ਵਾਲੀ ਤੋਂ, 35 ਲੱਖ ਲਗਾ ਕੇ ਮੁੰਡਾ ਛੱਡਿਆ, ਬਚੋ ਬਿੱਲੇ ਨੈਣਾਂ ਵਾਲੀ ਤੋਂ। ਤਾਂ ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਕੀ ਹਾਲ ਚਾਲ? ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਲਾਹਨਤੀਆਂ ਦੇ ਪਾਉਂਦੇ ਹਾਂ ਗਲ ਹਾਰ।
आइए देखते हैं, बैठ मजा आएगा।
ਹਾਂਜੀ, ਤੇ 300 ਵਾਲੇ ਬਾਈ ਦਾ ਪੋਡਕਾਸਟ ਆਇਆ ਏ, ਜਿਸ 'ਚ ਉਹਨੇ ਨਵਾਂ ਸੱਪ ਕੱਢ ਮਾਰਿਆ। ਤੁਹਾਡੀ ਸਭ ਦੀ ਚਹੇਤੀ ਬਿੱਲੇ ਨੈਣਾਂ ਵਾਲੀ ਨੇ ਕਹਿੰਦੇ ਇੱਕ ਮੁੰਡੇ ਨੂੰ ਡੰਗ ਲਿਆ। ਹਾਂਜੀ, ਤਾਂ KAUR PREET ਨੇ ਮੁੰਡੇ ਨਾਲ ਘੁੰਮਣ ਫਿਰਨ ਤੋਂ ਬਾਅਦ, ਉਹਦੇ ਪੈਸੇ ਲਵਾਉਣ ਤੋਂ ਬਾਅਦ ਉਹਨੂੰ ਛੱਡਤਾ ਕਹਿੰਦੇ, ਤੇ ਉਸ ਤੋਂ ਬਾਅਦ ਮੁੰਡੇ ਦਾ ਐਕਸੀਡੈਂਟ ਹੋ ਗਿਆ ਤੇ ਉਹ ਡਿਸੇਬਲ ਹੋ ਗਿਆ। ਤੇ ਹੁਣ ਉਹ ਥੋੜ੍ਹਾ ਜਿਹਾ ਇਸ ਕਾਬਿਲ ਹੋਇਆ ਕਿ ਉਹ ਬੋਲ ਸਕੇ ਤੇ ਇੰਟਰਵਿਊ ਦੇ ਸਕੇ। ਤਾਂ ਚਲੋ ਦੇਖਦੇ ਹਾਂ 300 ਵਾਲੇ ਬਾਈ ਦਾ ਪੋਡਕਾਸਟ ਤੇ ਦਿੰਦੇ ਹਾਂ ਆਪਣੀ ਰਾਏ।
ਨਹੀਂ ਮਾਤਾ ਜੀ, ਤੁਸੀਂ ਰੋਕਦੇ ਨਹੀਂ ਉਹਨੇ ਵੀਡੀਓ ਵਾਡੀਓ ਬਣਾਉਣ ਤੋਂ?
ਸਾਨੂੰ ਸਾਲ ਬਾਅਦ ਪਤਾ ਲੱਗਿਆ ਕਿ ਇੱਦਾਂ ਉੱਥੇ ਕਿਸੇ ਦੇ ਘਰ ਜਾਂਦੇ।
ਰੋਟੀ ਵੀ ਮੈਂ, ਇਹਨੂੰ ਖਾਣ ਪਾਣ ਨੂੰ ਵੀ, ਕੱਪੜੇ ਵੀ ਮੈਂ, ਘੁਮਾਉਣ ਨੂੰ ਵੀ ਮੈਂ।
ਨਹੀਂ, ਫਿਰ ਇੰਨਾ ਪੈਸੇ ਕਿੱਥੋਂ ਆਉਂਦੇ?
ਘਰਦਿਆਂ ਦੇ ਤੇ ਦਾਦੀ ਦੇ, ਮੇਰੇ ਬਾਹਰ ਜਾਣ ਲਈ ਰੱਖੇ ਤੇ।
ਤੇਰੇ ਬਾਹਰ ਜਾਣ ਲਈ ਰੱਖੇ ਸੀ? ਅੱਛਾ।
ਤੇ ਕਹਿੰਦੀ ਮੈਂ ਵੀ ਨਾਲ ਜਾਣਾ। ਮੁੰਦੀ ਦਿੱਤੀ ਸੋਨੇ ਦੀ।
ਕਿੰਨੇ ਕੁ ਪੈਸੇ ਖਰਚੇ ਗਏ ਤੁਹਾਡੇ ਅੱਜ ਤੱਕ?
30-35 ਲੱਖ।
30-35 ਲੱਖ?
ਯਾਰ, ਇੰਨੀ ਮਹਿੰਗੀ ਪੈ ਗਈ ਬਿੱਲੇ ਨੈਣਾਂ ਵਾਲੀ ਦੀ ਯਾਰੀ, ਹੱਦ ਹੋ ਗਈ। ਜ਼ਮਾਨਾ ਕਿੱਧਰ ਨੂੰ ਤੁਰ ਪਿਆ। ਪਹਿਲਾਂ ਤਾਂ ਲੋਕ ਵਿਆਹੁਣ ਤੋਂ ਪਹਿਲਾਂ ਇੱਕ ਦੂਜੇ ਦਾ ਚਿਹਰਾ ਵੀ ਨਹੀਂ ਸੀ ਦੇਖਦੇ ਤੇ ਮੁਕਲਾਵਾ ਵੀ ਕਿੰਨੇ ਕਿੰਨੇ ਸਾਲ ਨਹੀਂ ਸੀ ਤੋਰਦੇ। ਫਿਰ ਉਦੋਂ ਬਾਅਦ ਜ਼ਮਾਨਾ ਬਦਲਿਆ, ਫਿਰ ਥੋੜ੍ਹਾ ਛੇਤੀ ਛੇਤੀ ਵਿਆਹ ਕਰਨ ਲੱਗ ਗਏ ਤੇ ਹੁਣ ਇਹ ਜ਼ਮਾਨਾ ਆ ਗਿਆ ਕਿ ਪੈਸੇ ਖਾਓ, ਘੁੰਮਣ ਜਾਓ, ਰੀਲਾਂ ਬਣਾਓ ਤੇ ਇੱਕ ਦੂਜੇ ਨਾਲ ਰਾਤਾਂ ਤੱਕ ਵੀ ਬਿਤਾਓ ਤੇ ਫਿਰ ਛੱਡ ਜਾਓ।
ਮੇਰੇ ਵਾਹਿਗੁਰੂ ਕਰ ਮਿਹਰ, ਕਿੱਧਰ ਨੂੰ ਤੁਰ ਪਿਆ ਏ ਸੰਸਾਰ। ਬੰਨੇ ਹੱਥ ਮੈਂ ਤੇਰੇ ਮੂਹਰੇ ਆ ਕੇ ਅਕਲਾਂ ਨੂੰ ਹੱਥ ਮਾਰ।
ਜਦੋਂ ਇਹ ਕੋਮਾ ਚੋਂ ਨਿਕਲਿਆ, ਇਹਨੇ ਸਭ ਤੋਂ ਪਹਿਲਾਂ ਇਹ ਪੁੱਛਿਆ, ਪ੍ਰੀਤ ਕਿੱਥੇ ਆ?
ਅੱਛਾ।
ਉਹ ਕਿੱਥੇ ਆ? ਉਹ ਆਈ ਨਹੀਂ?
ਅੱਛਾ ਜੀ।
ਤੇ ਸਭ ਤੋਂ ਭੁੱਲ ਗਿਆ, ਤੂੰ ਉਹਨੂੰ ਕਿਉਂ ਨਹੀਂ ਭੁੱਲਦਾ?
ਯਾਰ, ਇਹੋ ਜਿਹੇ ਵੀਡੀਓ ਦੇਖ ਦੇਖ ਕੇ ਦਿਲ ਇੰਨਾ ਦੁਖਦਾ ਨਾ, ਹੈ ਤਾਂ ਉਹ ਵੀ ਆਪਣੀ ਭੈਣ, ਪਰ ਕਿਸੇ ਨੇ ਸੱਚ ਹੀ ਕਿਹਾ ਆ, ਯਾਰੀ ਅੱਲ੍ਹੜਾਂ ਨਾਲ ਲਾਈ ਪਏ ਮਹਿੰਗੀ, ਇਹ ਦਿਨੇ ਤਾਰੇ ਦਿਸਣ ਲਾ ਦਿੰਦੀ। ਹੋਵੇ ਨਾਰ ਚੰਗੀ ਤਾਂ ਸਵਰਗ ਇੱਥੇ, ਨਹੀਂ ਤਾਂ ਬੰਦਾ ਨੰਗ ਬਣਾ ਦਿੰਦੀ।
ਅੱਜ ਕੱਲ੍ਹ ਸਮਝ ਕੋਈ ਨਾ ਆਵੇਗੀ।
ਭਾਵ ਜਿੰਨਾ ਚਿਰ ਆਪਾਂ ਤੁਰੇ ਫਿਰਦੇ ਆ, ਸੱਜਣ ਉਨਾ ਚਿਰ ਨਾਲ ਆ।
ਸਹੀ ਕਿਹਾ ਬਾਈ ਨੇ ਕਿ ਜੱਗ ਜਿਉਂਦਿਆਂ ਦੇ ਮੇਲੇ ਹੁੰਦੇ ਆ, ਮਰਿਆਂ ਪਿੱਛੋਂ ਸਭ ਕੋਈ ਭੁੱਲ ਜਾਂਦਾ, ਉਹ ਭਾਵੇਂ ਯਾਰ ਹੋਵੇ ਭਾਵੇਂ ਸਹੇਲੀ। ਯਾਰ, ਆਪਣੇ ਮਾਂ ਪਿਓ ਵੱਲ ਦੇਖਿਆ ਕਰੋ, ਕੀ ਲੈਣਾ ਯਾਰੀਆਂ ਤੋਂ? ਜੇ ਲਾਉਣੀ ਵੀ ਆ ਤਾਂ ਕਿਸੇ ਹੱਦ ਤੱਕ ਟਰਸਟ ਕਰੋ।
ਬਾਈ ਯਾਰ, ਮੈਂ ਨਹੀਂ ਕਹਿੰਦੀ ਸਭ ਮਾੜੇ ਹੁੰਦੇ ਆ, ਪਰ ਆਪਣੀ ਸੇਫ ਸਾਈਡ ਰੱਖ ਕੇ ਚੱਲਿਆ ਕਰੋ। ਯਾਰੀ ਐਨ ਅੰਨੇ ਹੋ ਕੇ ਨਾ ਲਾਇਆ ਕਰੋ, ਜਾਂ ਯਾਰੀ ਵਿੱਚ ਐਨ ਅੰਨੇ ਨਾ ਹੋ ਜਾਇਆ ਕਰੋ ਕਿ ਮੁੜ ਕੇ ਨੰਗ ਹੋ ਕੇ ਬਹਿ ਜਾਓ। ਫਿਰ ਰੋਣ ਦਾ ਕੀ ਫਾਇਦਾ ਜਦੋਂ ਸਾਰਾ ਕੁਝ ਤੁਸੀਂ ਪਹਿਲਾਂ ਲੁਟਾ ਤਾ। ਪਹਿਲਾਂ ਹੀ ਆਪਣੀ ਸੇਫ ਸਾਈਡ ਰੱਖ ਕੇ ਚੱਲਿਆ ਕਰੋ।
ਜਦੋਂ ਆਪਾਂ ਵਿੰਗੇ ਟੇਢੇ ਹੋ ਗਏ, ਸੱਜਣ ਪੁੱਛਣੋਂ ਹਟ ਜਾਂਦੇ ਆ। ਹੈਂ, ਤਾਂ ਇੰਨਾ ਕੁਝ ਭੁੱਲਿਆ ਆ, ਇਹ ਵੀ ਚੀਜ਼ਾਂ ਭੁੱਲ ਜਾਂਦਾ।
ਮੈਂ ਤਾਂ ਕਹਿੰਦਾ ਜੇ ਕੋਮਾ 'ਚ ਗਿਆ ਭੁੱਲ ਜਾਂਦਾ, ਪਰ ਇਹ ਦਿਮਾਗ 'ਚ ਬੈਠੀ ਵੀ।
ਹਾਂ।
ਯਾਰ ਸੱਚੀ ਦਿਲ ਤੇ ਲੱਗੀ ਸੱਟ ਤੇ ਕੋਈ ਡੂੰਘਾ ਫੱਟ ਭੁਲਾਉਣਾ ਬਹੁਤ ਔਖਾ ਹੁੰਦਾ। ਪਰ ਬਾਈ ਯਾਰ, ਕਹਿੰਦੇ ਨੇ ਕਿ ਇਸ਼ਕ ਅੰਨ੍ਹਾ ਹੁੰਦਾ ਤੇ ਇਹਦੇ ਵਿੱਚ ਬੰਦਾ ਕੁਝ ਵੀ ਕਰ ਸਕਦਾ। ਪਰ ਦੇਖੋ, ਜੇ ਅਗਲਾ ਸਾਨੂੰ ਯੂਜ਼ ਕਰ ਰਿਹਾ ਹੈ ਤੇ ਇੰਨੀ ਕੁ ਸਿਆਣਪ ਤਾਂ ਸਾਨੂੰ ਵਰਤਣੀ ਚਾਹੀਦੀ ਹੈ ਕਿ ਅਸੀਂ ਉਹਨੂੰ ਭਾਂਪ ਸਕੀਏ। ਤੇ ਪਹਿਲੀ ਗੱਲ ਬਾਈ, ਅੱਜ ਤੂੰ ਜਿਸ ਵੀ ਹਾਲਤ 'ਚ ਆ, ਸਾਡੀ ਰੱਬ ਅੱਗੇ ਇਹੀ ਅਰਦਾਸ ਹੈ ਕਿ ਰੱਬ ਤੈਨੂੰ ਛੇਤੀ ਠੀਕ ਕਰੇ। ਤੇ ਬਾਈ ਆਪਣੀ ਮਾਂ ਵੱਲ ਦੇਖ, ਜਿਹਦੇ ਤੇਰੇ ਤੋਂ ਲੱਖਾਂ ਸੁਪਨੇ ਸੀ, ਜਿਹਦਾ ਤੂੰ ਆਸਰਾ ਬਣਨਾ ਸੀ। ਯਾਰ ਕੁੜੀਆਂ ਪਿੱਛੇ ਲੱਗ ਕੇ ਘਰ ਬਰਬਾਦ ਨਾ ਕਰਿਆ ਕਰੋ। ਇੱਕ ਵਾਰ ਆਪਣੇ ਮਾਪਿਆਂ ਬਾਰੇ ਵੀ ਸੋਚਿਆ ਕਰੋ ਕਿ ਜੇ ਸਾਨੂੰ ਕੁਝ ਹੋ ਗਿਆ ਤੇ ਉਹਨਾਂ ਦਾ ਕੀ ਬਣੂ। ਮੈਂ ਵੀ ਇੱਕ ਕੁੜੀ ਹਾਂ, ਮੈਂ ਕੁੜੀਆਂ ਦੇ ਖਿਲਾਫ ਨਹੀਂ ਆ। ਕਿਤੇ ਮੁੰਡੇ ਗਲਤ ਹੁੰਦੇ ਤੇ ਕਿਤੇ ਕੁੜੀਆਂ ਗਲਤ ਹੁੰਦੀਆਂ, ਪਰ ਸਾਨੂੰ ਆਪ ਹੀ ਦੇਖਣਾ ਪੈਣਾ ਕਿ ਜਿਸ ਚੀਜ਼ 'ਚ ਬੰਦਾ ਸਾਡੇ ਤੋਂ ਇਹ ਡਿਮਾਂਡ ਕਰ ਰਿਹਾ, ਜਿਸ ਚੀਜ਼ ਦੀ ਸਾਡੇ ਤੋਂ ਇਹ ਡਿਮਾਂਡ ਕਰ ਰਿਹਾ ਹੈ, ਉਸ ਤੋਂ ਬਾਅਦ ਇਹ ਸਾਡੇ ਨਾਲ ਕਿੰਨੀ ਕੁ ਹੱਦ ਤੱਕ ਨਿਭਾਊਗਾ।
ਉਹਦਾ ਆ ਗਿਆ ਜਨਮ ਦਿਨ।
ਹੂੰ।
ਕਹਿੰਦੀ ਆ ਜਾਓ ਘਰੇ। ਮੈਂ ਘਰੇ ਚੱਲ ਗਿਆ। ਫਿਰ ਸ਼ਾਮ ਨੂੰ ਮੰਮੀ ਕਹਿੰਦੀ ਇੱਥੇ ਰਹਿ ਲੈ।
ਉਹਨਾਂ ਦੀ?
ਹਾਂ।
ਉਹ ਉਧਰ ਨਹੀਂ?
ਹਾਂ।
ਅੱਛਾ।
ਤੇ ਮੈਂ ਮੰਮੀ ਨੂੰ ਫੋਨ ਕੀਤਾ, ਮੈਂ ਕਿਹਾ ਇੱਥੇ ਰਹਿਣਾ ਮੈਂ ਕਿ ਕੱਲ੍ਹ ਨੂੰ ਆਵਾਂਗਾ।
ਹਾਂ। ਅੱਛਾ।
ਤੇ ਫਿਰ ਦੁਬਾਰਾ ਨੂੰ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਸਵੇਰ ਨੂੰ ਗੱਲ ਹੋ ਗਈ।
ਮੰਮੀ ਕਹਿੰਦੀ ਇੱਥੇ ਕਿਹਦੇ ਰੱਖੜੀ ਕਿਹਦੇ ਬੰਨਣ?
ਮੇਰੇ।
ਅੱਛਾ।
ਕਹਿੰਦੀ ਆਪ ਤਾਂ ਹੈਗਾ ਰੱਖੜੀ ਬੰਨ੍ਹਦੀ, ਕਹਿੰਦੀ ਮੇਰੀ ਤਾਂ ਗੱਲ ਹੈ।
ਆਇਆ ਹੈਗਾ। ਕੀ ਕਹਿੰਦੀ?
ਮੇਰੀ ਤਾਂ ਗੱਲ ਹੈ ਕਹਿੰਦੀ।
ਅੱਛਾ, ਤੈਨੂੰ ਪਤਾ ਵੀ ਨਹੀਂ ਕਿ ਤੇਰੀ ਗੱਲ ਹੈ, ਉਹ ਉਹਨੇ ਆਪ ਹੀ ਕਹਿਤਾ ਏ, ਮਤਲਬ ਇਹ ਪ੍ਰਪੋਜ਼ ਹੀ ਹੋ ਗਿਆ ਜੀ।
ਨਹੀਂ, ਰਾਤੀ ਗੱਲ ਕਰਨੀ ਸ਼ੁਰੂ ਕੀਤੀ, ਸਵੇਰ ਨੂੰ ਹੋ ਗਈ ਸੀ 5 ਵਜੇ।
ਅੱਜ ਕੱਲ੍ਹ ਬਾਈ ਯਾਰ ਕੁੜੀਆਂ ਮੁੰਡਿਆਂ ਦਾ ਕੋਈ ਈਮਾਨ ਹੀ ਹੈ ਨਹੀਂ। ਕੋਈ ਪੈਸੇ ਪਿੱਛੇ ਭੱਜਦਾ ਤੇ ਕੋਈ ਸਰੀਰ ਦੇ ਲਾਲਚ ਲਈ। ਬਸ ਕਹਿਣ ਦੀ ਗੱਲ ਇਹੀ ਆ ਕਿ ਹਰ ਕੋਈ ਆਪਣੇ ਲਾਲਚ ਜਾਂ ਮਤਲਬ ਨੂੰ ਯਾਰੀ ਲਾਉਂਦਾ ਹੈ। ਤੇ ਇੱਕ ਹੋਰ ਉੱਤੇ ਸੋਨੇ ਤੇ ਸੁਹਾਗਾ ਇੰਟਰਨੈਟ। ਯਾਰੀ ਲਾਉਣ ਤੇ ਟੁੱਟਣ ਤੱਕ ਵਲੌਗ, ਕੋਈ ਪ੍ਰਾਈਵੇਸੀ ਨਹੀਂ ਕੋਈ ਇਹਨਾਂ ਦੀ, ਕੋਈ ਪ੍ਰਾਈਵੇਸੀ ਨਹੀਂ, ਕੋਈ ਸ਼ਰਮ ਹੀ ਹੈ ਨਹੀਂ ਇਹਨਾਂ ਨੂੰ। ਸਭ ਸ਼ਰਮਾਂ ਸ਼ੁਰਮਾਂ ਵੇਚ ਖਾਧੀਆਂ ਇਹਨਾਂ ਨੇ। ਸਭ ਕੁਝ ਨੈੱਟ ਤੇ ਹੋਣ ਲੱਗ ਗਿਆ ਹੁਣ। ਵਿਆਹ ਤੋਂ ਲੈ ਕੇ ਤਲਾਕ ਤੱਕ ਦਾ ਸਫ਼ਰ ਨੈੱਟ ਤੇ ਪਾਇਆ ਹੁੰਦਾ। ਯਾਰ ਵਲੌਗਿੰਗ ਦਾ ਮਤਲਬ ਹੀ ਇਹਨਾਂ ਨੇ ਬਦਲ ਕੇ ਰੱਖਤਾ। ਹਾਂਜੀ, ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੇ ਇੱਕ ਬੇਨਤੀ ਹੈ ਮੇਰੀ ਕਿ ਇਹੋ ਜਿਹੀਆਂ ਆਈਟਮਾਂ ਨੂੰ ਸਿਰ ਤੇ ਘੱਟ ਚੜ੍ਹਾਇਆ ਕਰੋ ਤੇ ਜਿੱਥੋਂ ਕੋਈ ਸਿੱਖਣ ਨੂੰ ਮਿਲਦਾ ਉਹੋ ਜਿਹੀਆਂ ਵੀਡੀਓ ਜ਼ਰੂਰ ਦੇਖਿਆ ਕਰੋ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ, ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਣਾ। ਤੇ ਚਲੋ ਜੀ, ਕੱਲ੍ਹ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੀ ਬਿੱਲੇ ਬਿੱਲੇ ਨੈਣਾਂ ਵਾਲੀਏ, ਨੀ ਤੇਰੀਆਂ ਅੱਖਾਂ ਨੇ ਮੁੰਡੇ ਪੱਟ। ਕਿਹੜੀ ਯਾਰੀ ਦੀ ਦੁਹਾਈ ਗੱਲ ਪਈ, ਅੱਜ ਤੈਨੂੰ ਸਮਝ ਕਿਵੇਂ ਆਵੇ?